ਅਰਦਾਸ ਵਿੱਚ ਇੰਨੀ ਵੱਡੀ ਤਾਕਤ ਏ, ਤੁਸੀਂ ਇਕੱਲੇ ਨਹੀਂ ਖਲੋਂਦੇ। ਤੁਹਾਡੀ ਅਰਦਾਸ ਦਸ ਗੁਰੂ ਸਾਹਿਬ ਨੇ, ਚਾਰ ਸਾਹਿਬਜ਼ਾਦੇ ਨੇ, ਪੰਜ ਪਿਆਰੇ ਨੇ, ਚਾਲੀ ਮੁਕਤੇ ਨੇ, ਸ਼ਹੀਦ ਨੇ, ਮੁਰੀਦ ਨੇ, ਹਠੀ ਨੇ, ਜਪੀ ਨੇ, ਬੰਦਗੀ ਕਰਨ ਵਾਲੇ ਨੇ। ਸਿੱਖ ਕੱਲਾ ਕਦੀ ਅਰਦਾਸ ਨਹੀਂ ਕਰਦਾ। ਇੰਨੀ ਜਦੋਂ ਅਸੀਂ ਪਾਠ ਕਰ ਰਹੇ ਹਾਂ, ਜਿਹੜੀ ਅਰਜ਼ ਕਰਨ ਲੱਗਾ ਕਿ ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਕਹਿੰਦੇ ਸਭ ਤੋਂ ਪਹਿਲਾਂ ਉਸ ਪਰਮ ਸ਼ਕਤੀ ਨੂੰ, ਭਾਈ ਕਾਹਨ ਸਿੰਘ ਨਾਭਾ ਨੇ ਇਹੀ ਅਰਥ ਕੀਤਾ, ਪਰਮ ਸ਼ਕਤੀ ਨੂੰ, ਅਕਾਲ ਪੁਰਖ ਨੂੰ ਅਸੀਂ ਧਿਆਉਣਾ ਹੈ। ਮੈਂ ਧਿਆਉਣਾ ਕਿਸ ਨੂੰ? ਗੁਰੂ ਨਾਨਕ ਲਈ ਧਿਆਏ। ਫਿਰ ਜੀ ਤਿੰਨ ਪਾਤਸ਼ਾਹੀਆਂ ਦਾ ਜ਼ਿਕਰ ਹੈ, ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਗੁਰੂ ਨਾਨਕ ਸਾਹਿਬ ਜੀ ਲਈ ਧਿਆਏ, ਧਿਆਉਂਦਾ ਹਾਂ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਰਾਮਦਾਸ।